ਅੰਟੀ ਸਰ ਸੋਸ਼ੀ ਕਾਲ ਜੀ ਹੜ੍ਹਾਂ ਦਾ ਜੈਜਲੈਂਡ ਪਹੁੰਚੋ ਜਿਸ ਪਿੱਛੇ ਰਾਵੀ ਦਰਿਆ ਜੋਤੀ ਦਰਨਾ ਕੇ ਕਹਿਰ ਪਰ ਪਾਰਿਆ ਹੈ ਤੇ ਮੌਕੇ ਤੇ ਕੀ ਹਾਲਾਤ ਹੈ ਜੀ ਮੈਨੂੰ ਬਾਰੇ ਦੱਸੋ ਦੇਖੋ ਸਵੇਰ ਦੇ ਹੀ ਅਸੀਂ ਇਸ ਫੀਲਡ ਦੇ ਅੰਦਰ ਆ ਪਹਿਲੋਂ ਜਲਾਲੀਏ ਦਾ ਜਿੱਥੋਂ ਕੱਲ ਟੁੱਟਿਆ ਸੀਗਾ ਸਾਡਾ ਉਹ ਰੋਡ ਉਸ ਤੋਂ ਬਾਅਦ ਆਪਣੇ ਮਾਖਨਪੁਰ ਤਾਸ ਜਿੱਥੋਂ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਦਾ ਰੈਸਕਿਊ ਕੀਤਾ ਪਸ਼ੂਆਂ ਦਾ ਕੀਤਾ ਸੋ ਲਗਾਤਾਰ ਸਵੇਰ ਦੇ ਇਸ ਇਲਾਕੇ ਦੇ ਅੰਦਰ ਆ ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ ਮਤਲਬ ਸਾਨੂੰ ਦਿਸ ਰਹੀਆਂ ਨੇ ਚਿੰਤਾਵਾਂ ਸੰਕਟ ਦੇ ਰੂਪ ਦੇ ਵਿੱਚ ਕਿ ਉਹਨਾਂ ਨੂੰ ਸਟੱਡੀ ਕੀਤਾ ਜਾ ਰਿਹਾ ਉਹਨਾਂ ਦੇ ਉੱਤੇ ਪੈਰਵੀ ਕੀਤੀ ਜਾ ਰਹੀ ਹੈ ਸੋ ਹੁਣ ਅਮਰਜੈਂਸੀ ਅਸੀਂ ਜਿਹੜੀ ਸੂਚਨਾ ਮਿਲੀ ਸੀਗੀ ਵੀ ਜਿਹੜਾ ਸਾਡਾ ਕੋਲੀਆਂ ਆਡਾ ਕੋਲੀਆਂ ਔਰ ਬਹਾਦਰਪੁਰ ਦੇ ਦਰਮਿਆਨ ਜਿਹੜਾ ਤੁਸੀਂ ਆ ਉਹਨੂੰ ਖਤਰਾ ਆਇਆ ਉਹਦੇ ਪਾਣੀ ਨੇੜੇ ਆ ਗਿਆ ਸੋ ਸਾਰੀ ਸਾਡੀ ਟੀਮ ਜਿਹੜੀ ਅਸੀਂ ਇਸ ਵੇਲੇ ਮੌਕੇ ਤੇ ਪਹੁੰਚੇ ਆ ਤੁਸੀਂ ਦੇਖ ਰਹੇ ਹੋ ਵੀ ਖੱਬੇ ਪਾਸੇ ਜਿਹੜਾ ਆਪਣਾ ਥੀਂ ਡੈਮ ਤੀਂਰਾਂ ਦੇ ਉੱਤੇ ਲਗਭਗ ਜੋ ਸਾਨੂੰ ਸੂਚਨਾ ਮਿਲੀ ਆਜੇ ਮਤਲਬ ਵੀ 2.5 ਸੋ ਜਿਹੜਾ ਪੀਸਕ ਪਾਣੀ 2.5 ਲੱਖ ਪੀਸਕ ਪਾਣੀ ਜਿਹੜਾ ਉਹ ਇਹਦੇ ਵਿੱਚ ਛੱਡੇ ਜਿਹੜਾ ਬੜਾ ਖਤਰਨਾਕ ਮੈਂ ਸਮਝਦਾ ਵੀ ਰੂਪ ਧਾਰਨ ਕਰਨ ਵਾਲੇ ਪਾਸੇ ਜਾ ਸਕਦਾ ਸੋ ਅਸੀਂ ਮੌਕੇ ਦੇ ਆਏ ਆ ਕੁਝ ਜਾਇਜ਼ਾ ਵੀ ਲਿਆ ਤੇ ਨਾਲ ਦੀ ਨਾਲ ਅਸੀਂ ਵੱਡੀਆਂ ਟੀਮਾਂ ਆਪਣੀਆਂ ਜਿਹੜੀਆਂ ਬੋਰੀਆਂ ਭਰ-ਭਰ ਕੇ ਮਿੱਟੀ ਦੀਆਂ ਉਹ ਲਾ ਰਹੇ ਆ ਬਕਾਇਦਾ ਜੀਸੀਬੀ ਮਸ਼ੀਨਾਂ ਲਾਈਆਂ ਨੇ ਚਾਕੇ ਲਿਆ ਰਹੇ ਮਟੀਰੀਅਲ ਜਿਹੜਾ ਤੁਸੀਂ ਦੇ ਉੱਤੇ ਪਾਇਆ ਜਾ ਰਿਹਾ ਸੋ ਕਿਸੇ ਵੀ ਕਿਸਮ ਦਾ ਸੀ ਖਤਰਾ ਜਿਹੜਾ ਸਾਨੂੰ ਦਿਸਦਾ ਆ ਉਹਨੂੰ ਮੁੱਲ ਨਹੀਂ ਲੈਣਾ ਚਾਹੁੰਦੇ ਅਸੀਂ ਬਿਲਕੁਲ ਉਹਨੂੰ ਕੰਟਰੋਲ ਕਰਨ ਦੇ ਲਈ ਉਹਨੂੰ ਜਿਹੜਾ ਆਇਆ ਉਹ ਪਬਲਿਕ ਨੂੰ ਬਚਾਉਣ ਦੇ ਲਈ ਲੱਗੇ ਆ ਸੋ ਪਬਲਿਕ ਇਥੋਂ ਵੀ ਅਸੀਂ ਲਗਭਗ ਜਿਹੜੇ ਗੁੱਜਰ ਭਾਈ ਚਰੇ ਦੇ ਸਾਡੇ ਪਰਿਵਾਰ ਨੇ 18 ਵੀ ਪਰਿਵਾਰ ਉਹਨਾਂ ਨੂੰ ਇਥੋਂ ਸ਼ਿਫਟ ਕਰ ਚੁੱਕਿਆ ਹੁਣੇ ਵਕ ਵਕ ਥਾਮਾ ਦੋਨਾਂ ਨੂੰ ਭੇਜ ਦਿੱਤਾ ਸੋ ਜੋ ਵੀ ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ emergancy ਹੋਵੇ ਜਾਂ ਤਿਰਸਾਈ ਹੋਵੇ ਮਾਨ ਸਾਹਿਬ ਦੀ ਹਦਾਇਤ ਆ ਵੀ ਉਹਨੂੰ ਪੂਰੀ ਤਰ੍ਹਾਂ ਅ ਪੂਰਾ ਕਰਨਾ ਉਹਦੇ ਤੇ ਲੱਗੇ ਹੋਏ ਆ ਸੋ ਅੱਜ ਵੀ ਹੁਣ ਵੀ ਅਸੀਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਆ ਇੱਕ ਪਾਸੇ ਸਾਡੀ ਵਾਈਲਡ ਲਾਈਫ ਸੈਂਚਰੀ ਆ ਉਹਨੂੰ ਵੀ ਦੇਖ ਰਹੇ ਆ ਸੋ ਕਾਫੀ ਵੱਡੀ ਮਾਤਰਾ ਚ ਜਿਹੜਾ ਆ ਪਾਣੀ ਆਇਆ ਸੋ ਅਸੀਂ ਇੱਕ ਤਾਂ ਕੁਦਰਤ ਦੇ ਅੱਗੇ ਦੁਆ ਵੀ ਆ ਕਿ ਬਹੁਤ ਕੁਝ ਹੋ ਗਿਆ ਹੁਣ ਕੁਦਰਤ ਮੇਰ ਰੱਖੇ ਸਾਡੇ ਪੰਜਾਬ ਦੇ ਉੱਤੇ ਸਾਡੇ ਇਲਾਕੇ ਦੇ ਉੱਤੇ ਪਰ ਐਸੀ ਸਥਿਤੀ ਵੀ ਜੇ ਕੋ ਬਣਦੀ ਆ ਤਾਂ ਅਸੀਂ ਵੀ ਪੂਰੀ ਤਰ੍ਹਾਂ ਮਸਤਿਹਤ ਹੈਗੇ ਆ ਲੋਕਾਂ ਦੀ ਜ਼ਾਲਮਾਨੀ ਦੀ ਰਾਖੀ ਕਰਾਂਗੇ ਪੂਰੀ ਤਰ੍ਹਾਂ ਸਰਕਾਰ ਜਿਹੜੀ ਆ ਬਚਨਵਾਦ ਦਾ ਸਰ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਕਾਰਜ ਕੀਤੇ ਜਾ ਰਹੇ ਨੇ ਦੇਖੋ ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਪੰਜਾਬ ਸਰਕਾਰ ਜੀ ਨੇ ਆ ਆਪ ਜੀ ਨੂੰ ਗਰੀਬ ਕੀਤਾ ਦੱਸਿਆ ਆ ਤੇ ਇਹਨਾਂ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡੀਜੀਪੀ ਸਿਪਾਹ ਸਾਹਿਬ ਜੀ ਇਸ ਕੱਲ ਤੋਂ ਹੀ ਉਹ ਲਗਾਤਾਰ ਮੋਨਿਟਰਸ ਤੇ ਜੀਤੇ ਮੋਨਿਟਰ ਕਰ ਰਿਹਾ ਹੈ ਪਠਾਨਕੋਟ ਦੇ ਵਿੱਚ ਜੇ ਤੁਸੀਂ ਜਾਣਦੇ ਆ ਬਹੁਤ ਸਾਰੇ ਦਰਿਆ ਤੇ ਨਾਲੇ ਨੇ ਜਿਹੜਾ ਇੱਕ ਪ੍ਰਮੁੱਖ ਤੌਰ ਤੇ ਜਿਹੜਾ ਰਾਵੀ ਦਰਿਆ ਹੈ। ਤੇ ਰਾਵੀ ਦਰਿਆ ਅ ਅੱਜ ਸਵੇਰ ਦਾ ਹੀ ਜਿਹੜਾ ਬਹੁਤ ਉਗਰ ਰੂਪ ਜਿਹੜਾ ਧਾਰਨ ਕਰ ਚੁੱਕਾ ਕਿਉਂਕਿ ਪਿੱਛੋਂ ਜਿਹੜੇ ਫਲੱਡ ਗੇਟ ਸੀਗੇ ਤੇ ਦੂਜੀ ਸਾਬ ਤੋਂ ਉਹ ਖੋਲ ਦਿੱਤੇ ਗਏ ਆ ਕਿਉਂਕਿ ਚੀਜ਼ ਦੀ ਕੈਪੈਸਿਟੀ ਪੂਰੀ ਹੋ ਚੁੱਕੀ ਆ। ਉਹਦੇ ਕਰਕੇ ਵਾਟਰ ਜਿਹੜਾ ਹੈਗਾ ਆ ਆਊਟਫਲੋ ਬਹੁਤ ਜ਼ਿਆਦਾ ਵਧਿਆ ਹੋਇਆ। ਸੋ ਇਸ ਵੇਲੇ ਕਿੱਥੇ ਮਨਜੋਤ ਮੰਤਰੀ ਸਾਹਿਬ ਜੀ ਨਾਲ ਅਸੀਂ ਆਏ ਆ ਕੋਲੀਆਂ ਦੇ ਨੇੜੇ। ਇੱਥੇ ਕਸਲੌਰ ਇੱਕ ਪਾਸੇ ਕਥੌਰ ਸੈਂਟੀ ਇੱਕ ਪਾਸੇ ਇਧਰ ਪਿੰਡ ਨੇ ਤੇ ਅ ਕਿੱਥੇ ਥੋੜੇ ਜਿਹੜੇ ਲੋਕ ਹੈਗੇ ਆ ਗੁੱਜਰ ਭਾਈਚਾਰੇ ਦੇ ਉਹ ਨੇ ਬਾਕੀ ਲੋਕਲ ਨਿਵਾਸੀ ਨੇ ਉਹਨਾਂ ਨੂੰ ਵੈਕੂਏਟ ਕਰਕੇ ਡਿਸਟ੍ਰਿਕਟ ਪੁਲਿਸ ਦੀਆਂ ਟੀਮਾਂ ਨੇ ਪਿਛਲੇ ਜਾ ਰਹੀਆਂ ਤਾਂ ਕਿ ਅਚਾਨਕ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਕੋਈ ਜਾਨ ਤੇ ਮਾਲ ਦਾ ਨੁਕਸਾਨ ਨਾ ਹੋਵੇ ਸੋ ਜਿਸ ਤਰ੍ਹਾਂ ਰੀਲਿਫ ਜਿਹੜੀ ਹੈਗੀ ਉਹ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਆ ਅੱਜ ਇਸ ਤੋਂ ਪਹਿਲਾਂ ਵੀ ਜਿਹੜੇ ਥੀਨ ਡੈਮ ਵਾਲੇ ਪਾਸੇ ਆ ਇੱਕ ਅ ਗੁਰਪ੍ਰੀਤ ਭਾਈ ਜਰਦੇ ਕੁਝ ਲੋਕ ਜਿਹੜੇ ਹੈਗੇ ਆ ਪੂਰੇ ਦਰਿਆ ਦੇ ਵਿਚਾਲੇ ਆ ਗਏ ਸੀ ਉਹ ਹਾਲਾਂਕਿ ਜਿਹੜਾ ਏਰੀਆ ਹੈਗਾ ਆ ਉਹੋ ਜੀਐਨਕੇ ਦਾ ਪਿੰਡ ਆ ਫਿਰ ਐਸਐਸਪੀ ਸਾਹਿਬ ਜੀਐਨਕੇ ਜਿਹੜੇ ਕਠੂਏ ਦੇ ਆ ਔਰ ਸਾਡੀਆਂ ਟੀਮਾਂ ਨੇ ਜੁਆਇੰਟ ਰਿਵਿਊ ਉੱਥੇ ਜਾ ਕੇ ਰੈਸਕਿਊ ਆਪਰੇਸ਼ਨ ਕੀਤਾ ਔਰ ਸੇਫਲੀ ਉਹਨਾਂ ਨੂੰ ਇਥੋਂ ਕੱਢ ਕੇ ਲਿਆਉਂਦੇ ਆ